ਦਾਣਾ ਮੰਡੀ ਦੇ ਵਿੱਚ ਗੱਡੀਆਂ ਭਰੀਆਂ ਨੇ। ਤੇ ਮੈਂ ਗੱਲ ਕਰਦਾ ਵੀ ਕੰਮ ਦੀ, ਕੰਮ ਜਿਹੜਾ ਬੰਦਾ ਕੰਮ ਕਰਦਾ ਨਾ, ਮਿਹਨਤ ਕਰਦਾ, ਤਾਂ ਸਭ ਕੁਛ ਮਿਲਦਾ ਮਿਹਨਤ ਕਰਨ ਨੂੰ। ਜਿਹੜੇ ਬੰਦੇ ਨੇ ਮਿਹਨਤ ਨਹੀਂ ਕਰਨੀ, ਚੋਰੀਆਂ ਉਚੱਕਿਆਂ ਦੇ ਕੰਮ ਰੱਖਣਾ, ਉਹ ਤਾਂ ਫਿਰ ਪਰਮਾਤਮਾ ਵੀ ਉਹਦੇ ਨਾਲ ਸਾਥ ਨਹੀਂ ਦਿੰਦਾ, ਪਰਮਾਤਮਾ ਵੀ ਉਹਨੂੰ ਸਾਥ ਨਹੀਂ ਦਿੰਦਾ। ਕਿਉਂ? ਚੋਰੀ ਕਰਨ ਵਾਲੇ ਬੰਦੇ ਦਾ, ਜਿਸ ਗਰੀਬ ਬੰਦੇ ਦੀ ਦਸਾਂ ਨੌਵਾਂ ਪੈਰਾਂ ਦੀ ਕਮਾਈ ਕੀਤੀ ਤੇ ਉਹ ਚੋਰੀ ਕਰ ਲਵੇ ਤੇ ਫਿਰ ਉਹ ਬਦਦੁਆ ਦਿੰਦਾ। ਤੇ ਸਾਡੇ ਬਜ਼ੁਰਗ ਇਹ ਗੱਲ ਆਂਹਦੇ ਹੁੰਦੇ ਸੀ ਵੀ ਬੰਦੇ ਦੇ ਮੂੰਹ ਦੇ ਵਿੱਚ 32 ਦੰਦ ਹੁੰਦੇ ਨੇ, 32 ਦੰਦਾਂ ਦੇ ਵਿੱਚੋਂ ਇੱਕ ਬਚਨ 24 ਘੰਟੇ 'ਚ ਪੂਰਾ ਹੁੰਦਾ, ਚਾਹੇ ਚੰਗਾ ਚਾਹੇ ਮਾੜਾ। ਤਾਂ ਉਹ ਬਿਲਕੁਲ ਸਹੀ ਗੱਲ ਆ, ਅਸੀਂ ਇਹ ਅਜ਼ਮਾ ਕੇ ਵੇਖਿਆ ਹੋਇਆ, ਬਿਲਕੁਲ ਇਹ ਸੱਚੀਆਂ ਗੱਲਾਂ ਨੇ, ਕੋਈ ਝੂਠੀਆਂ ਗੱਲਾਂ ਨਹੀਂ ਹੈਗੀਆਂ। ਇਸੇ ਤਰ੍ਹਾਂ ਹੀ ਮੈਂ ਤੁਹਾਨੂੰ ਹੁਣ ਇਹ ਦਿਖਾਉਣਾ ਵੀ ਨੰਗਿਆਂ ਪੈਰਾਂ ਦੀ ਕਮਾਈ। ਫਿਰੋਜ਼ਪੁਰ ਮਾਲ ਜਾਂਦਾ ਨਾ, ਤਾਂ ਉੱਥੇ ਇੰਨੀ ਜ਼ਿਆਦੀ ਚੋਰੀ ਹੈ ਨਾ, ਕੋਈ ਕਹਿਣ ਵਾਲੀ ਗੱਲ ਨਹੀਂ। ਫਿਰੋਜ਼ਪੁਰ ਦੇ ਵਿੱਚ ਬੜੀ ਜ਼ਿਆਦੀ ਚੋਰੀ ਹੈ, ਬਹੁਤ ਜ਼ਿਆਦੀ ਚੋਰੀ ਹੈ। ਤਾਂ ਉਹ ਚੋਰੀ ਨੇ ਹੱਥ ਖੜ੍ਹੇ ਕਰਾ ਛੱਡੇ ਨੇ ਗੱਡੀਆਂ ਵਾਲਿਆਂ ਦੇ ਵੀ, ਗੱਡੀਆਂ ਵਾਲਿਆਂ ਦੇ ਵੀ ਹੱਥ ਖੜ੍ਹੇ ਕਰਾ ਛੱਡੇ ਨੇ। ਕਿਉਂ? ਗੱਡੀਆਂ ਵਾਲਿਆਂ ਦੇ ਵੀ ਦਿਨ ਭਰ ਰਾਤ ਦੀ, ਹੁਣ ਇਹ ਰਾਤ ਦੇ ਮੰਡੀ 'ਚ ਆ, ਪਿੰਡ ਨਹੀਂ ਗਏ, ਮੱਛਰ ਲੜੀ ਜਾਂਦਾ, ਇੱਥੇ ਨਹਾਤੇ ਆ, ਇੱਥੇ ਹੀ ਨਹਾ ਕੇ। ਤੇ ਜਿਹੜੇ ਉੱਥੇ ਆਉਂਦੇ ਨੇ, ਉਹ 2 ਮਿੰਟ ਲਾਉਂਦੇ ਨੇ ਚੋਰੀ ਕਰਨ ਲੱਗੇ, 2 ਮਿੰਟਾਂ 'ਚ ਚੋਰੀ ਕਰਕੇ ਗੱਟੂ ਚੱਕ ਕੇ ਤੇ ਉਹ ਜਾਂਦੇ ਨੇ। ਬਾਕੀ ਜਿਹੜਾ ਬੰਦਾ ਹੁੰਦਾ ਉਹ ਰੋਕਦਾ ਵੀ ਏ ਵੀ ਭਾਈ ਮੇਰੀ ਚੋਰੀ ਹੋਣ ਤੋਂ ਮੈਂ ਬਚਾਂ ਜਾਂ ਬਚਾਵਾਂ, ਪਰ ਸਰਕਾਰ ਦਾ ਬਿਲਕੁਲ ਹਾਲਾਤ ਮਾੜਾ ਹੈ। ਫਿਰੋਜ਼ਪੁਰ ਦਾ ਐਡਾ ਮਾੜਾ ਹਾਲ ਹੋ ਗਿਆ ਹੈ। ਫਿਰੋਜ਼ਪੁਰ ਸਪੈਸ਼ਲ ਲੱਗਦੀ ਏ ਪਲੇਟੀ ਇੱਥੇ, ਜਿਹੜੀ ਕਣਕ ਬਾਹਰ ਜਾਂਦੀ ਨਾ, ਇੱਥੇ ਪਲੇਟੀ ਏ ਫਿਰੋਜ਼ਪੁਰ। ਗੱਲ ਇੱਕ ਬੜੀ ਧਿਆਨ ਨਾਲ ਸੁਣਨ ਵਾਲੀ, ਸ਼ੇਅਰ ਕਰ ਦਿਆ ਕਰੋ ਗਾਂਹ ਦੀ ਗਾਂਹ। 700 ਗੱਟਾ, 700 ਗੱਟਾ ਸਪੈਸ਼ਲ ਦੇ ਵਿੱਚ ਘੱਟ ਪਿਆ, 700 ਗੱਟਾ। ਤੇ 700 ਗੱਟੇ ਦੀ ਗਿਣ ਲਓ ਕਣਕ ਕਿੰਨੀ ਬਣਨੀ, ਕਣਕ ਕਿੰਨੀ ਬਣਨੀ 700 ਗੱਟੇ ਦੀ। ਫਿਰੋਜ਼ਪੁਰ ਦੀ ਪਲੇਟੀ ਦਾ ਹਾਲ, ਜਿੱਥੇ ਰੇਲਵੇ ਰੇਲਾਂ ਆ ਕੇ ਸਪੈਸ਼ਲ ਲਾਦੀਆਂ ਨੇ ਉੱਥੇ। ਤਾਂ ਜਦੋਂ ਉੱਥੇ ਜਾ ਕੇ ਉਹਨਾਂ ਨੇ ਕੱਢਿਆ, ਉੱਥੇ ਵਿੱਚੇ ਮਿੱਟੀ, ਵਿੱਚੇ ਮਿੱਟੀ ਦੀਆਂ ਬੋਰੀਆਂ ਗਈਆਂ ਨੇ। ਜਿਹੜੀ ਸਪੈਸ਼ਲ ਗਈ ਉੱਥੇ, ਉੱਥੇ ਮਿੱਟੀ ਦੀਆਂ ਬੋਰੀਆਂ ਗਈਆਂ ਨੇ। ਅੱਛਾ, ਉਹਦੇ ਵਿੱਚ ਹੁਣ ਕੀ ਹੋਇਆ ਵੀ ਉਹ ਜਿੰਨੇ ਡੈਮੇਜ ਆ 700 ਗੱਟੇ ਦਾ, ਉਹ ਕਿਹਨੂੰ ਪਏਗਾ? ਹੁਣ ਮੈਨੂੰ ਪੱਕਾ ਤੇ ਪਤਾ ਨਹੀਂ ਕਿਹਨੂੰ ਪਏਗਾ। ਜਿੰਨਾ ਕੁ ਮੈਂ ਸੁਣਿਆ ਬਾਊਆਂ ਦੇ ਮੂੰਹੋਂ ਕੱਲ੍ਹ, ਉਹ ਪਏਗਾ ਬਾਊਆਂ ਨੂੰ।
ਬਾਊਆਂ ਨੂੰ ਪਏਗਾ, ਜਿਹੜੇ ਗੱਡੀਆਂ ਭਰਾਉਂਦੇ ਨੇ ਉੱਥੇ। ਤਾਂ ਮਾਰੇ ਗਏ ਨਾ ਥਾਂ ਤੇ ਉਹ ਵੀ 700 ਗੱਟੇ ਦੀ ਗਿਣ ਲਓ ਕਣਕ ਕਿੰਨੀ, 7 ਲੱਖ ਤੋਂ ਉੱਤੇ ਬਣਨੀ ਜਾ ਕੇ, ਨਾ ਸੱਚ ਜ਼ਿਆਦਾ ਬਣੇਗੀ। ਤਾਂ ਉਹ ਉਹਨਾਂ ਦੇ ਬੱਚਿਆਂ ਦੇ ਜਿਹੜੀ ਹੁਣ ਸਾਰਾ ਦਿਨ ਇੱਕ ਮਿੰਟ ਵੀ ਉੱਥੇ ਜਿਹੜੀ ਪੁਲਿਸ ਸੀ, ਮੈਂ ਇੰਨੀਆਂ ਜ਼ਿਆਦੀਆਂ ਉੱਥੇ ਜਾਮ ਲੱਗਦਾ ਰਿਹਾ, ਚੋਰੀ ਹੁੰਦੀ ਰਹੀ, ਚੋਰਾਂ ਦੀਆਂ ਵੀਡੀਓ ਪਾਈਆਂ ਨੇ ਕਿਸੇ ਪੁਲਿਸ ਵਾਲੇ। ਜੇ ਲੋਕਾਂ ਦੇ ਕੋਲੇ ਵਿਦੇਸ਼ਾਂ 'ਚ ਵੀਡੀਓ ਚਲੀਆਂ ਜਾਂਦੀਆਂ ਨੇ ਤੇ ਕੀ ਗੱਲ ਪੁਲਿਸ ਦੇ ਕੋਲ ਨਹੀਂ ਜਾਂਦੀ? ਵੀ ਪੁਲਿਸ ਦੇ ਕੋਲ ਵੀ ਜਾਂਦੀ, ਵੇਂਹਦੇ ਨੇ, ਪਰ ਕੋਈ ਮੁਲਾਜ਼ਮ ਨਹੀਂ ਉੱਥੇ ਆਇਆ। 112 ਨੰਬਰ ਵਾਲੀ ਕੋਈ ਗੱਡੀ ਨਹੀਂ ਆਈ ਵੀ ਭਾਈ ਕੀ ਦਿੱਕਤ ਏ, ਇੱਥੋਂ ਦੀਆਂ ਵੀਡੀਓ ਵਾਇਰਲ ਹੁੰਦੀਆਂ ਵੀ ਕੀ ਦਿੱਕਤ ਏ, ਕੀ ਚੱਕਰ ਏ ਤੁਹਾਨੂੰ। ਤੇ ਉੱਥੋਂ ਕੋਈ ਵੀ ਰਾਤ ਨੂੰ 112 ਨੰਬਰ ਵਾਲੀ ਗੱਡੀ ਬਾਰਡਰ ਰੋਡ ਫਿਰੋਜ਼ਪੁਰ ਜਿਹੜਾ ਭਗਤ ਸਿੰਘ ਦੀ ਸਮਾਧ ਨੂੰ ਜਾਂਦਾ ਨਾ, ਉਸ ਰੋਡ ਤੇ ਗੱਡੀਆਂ ਕੱਢਦੀਆਂ ਨੇ, ਤਾਂ ਵੇਰ ਕੇ ਚੋਰੀ ਲੈ ਜਾਂਦੇ ਨੇ ਕਰਕੇ। ਤਾਂ ਜਿਹੜੀ ਸਪੈਸ਼ਲ ਮਾਲ ਬਾਹਰ ਜਾਣਾ ਉਹਦੇ ਵਿੱਚ ਇੰਨੇ ਗੱਟੇ ਘੱਟ ਪਏ, ਤੇ ਬਾਹਰ ਦੇ ਫਿਰ ਜਿੱਥੇ ਕਣਕ ਸਾਡੀ ਜਾਏਗੀ ਬਾਹਰ ਦੇ ਮੁਲਕ, ਉੱਥੇ ਫਿਰ ਸਾਡੀ ਸੋਭਾ ਬੜੀ ਚੰਗੀ ਹੋਵੇਗੀ ਵੀ ਇੰਡੀਆ ਦੇ ਵਿੱਚੋਂ ਆਹ ਮਾਲ ਆਉਂਦਾ। ਆਹ ਹਾਲਾਤ ਨੇ ਫਿਰੋਜ਼ਪੁਰ ਦੇ। ਤੇ ਬਾਕੀ ਮੈਂ ਤੁਹਾਨੂੰ ਹੁਣ ਵਿਖਾਉਣਾ ਨੰਗਿਆਂ ਪੈਰਾਂ ਦੀ ਕਮਾਈ ਜਿਨ੍ਹਾਂ ਦੀ, ਸਾਰੀ ਰਾਤ ਇਹ ਗੱਡੀਆਂ ਭਰਦੇ ਰਹੇ ਨੇ, ਤਿੰਨ ਘੋੜੇ ਨਾ ਭਰੇ ਨੇ, ਨਾ ਸੌਰੀ, ਤਿੰਨ ਘੋੜੇ ਤੇ ਦੋ ਗੱਡੀਆਂ, ਪੰਜ ਪੰਜ ਨਾਲ ਭਰੇ ਨੇ, ਸਾਰੀ ਰਾਤ ਹੀ ਵਿਚਾਰੇ ਲੱਗੇ ਰਹੇ ਨੇ। ਆਹ ਤੁਹਾਨੂੰ ਮੈਂ ਵਿਖਾਉਣਾ, ਤੁਸੀਂ ਦੇਖੋ, ਆਹ ਦੇਖੋ ਸਾਹਮਣੇ ਲੇਬਰ, ਉਹ ਗੱਡੀ ਲੱਗੀ, ਆਹ ਵੇਖੋ, ਆਹ ਘੋੜੇ ਆਹ ਭਰੇ ਖੜੋਤੇ ਨੇ ਜੀ, ਇੱਕ ਪਰਾਂ ਖੜੋਤਾ, ਅਜੇ ਆਹ ਭਰਨ ਵਾਲਾ ਖੜਾ ਇੱਕ ਆ, ਤੇ ਆਹ ਲੇਬਰ, ਆਹ ਜਿਹੜੇ ਲੇਬਰ, ਇਹ ਸਾਰੀ ਰਾਤ ਹੀ ਵਿਚਾਰੇ ਲੱਗੇ ਰਹੇ ਨੇ, ਇੱਕ ਮਿੰਟ ਨਹੀਂ ਸੁੱਤੇ। ਉਹ ਬਾਪੂ ਵੀ ਸਾਹਮਣੇ ਬੈਠਾ ਬਜ਼ੁਰਗ, ਥੋੜ੍ਹੀ ਜਿਹੀ ਲਾਈਟ ਮੱਧਮ ਹੋ ਗਈ, ਤਾਂ ਇਹ ਸਾਰੀ ਰਾਤ ਨਹੀਂ ਸੁੱਤੇ, ਸਾਰੀ ਰਾਤ ਇਹ ਮਾਲ ਭਰਦੇ ਰਹੇ ਨੇ। ਜਿਹੜੇ ਬੰਦੇ ਇਹਨਾਂ ਦਾ ਹੁਣ ਮਾਲ ਚੋਰੀ ਕਰਦੇ ਨੇ ਜਾਂ ਲੈ ਕੇ ਜਾਂਦੇ ਨੇ, ਉਹਨਾਂ ਦਾ ਕਿਸ ਜੋਗ ਭਲਾ ਹੋਵੇਗਾ, ਕਿਸ ਜੋਗ ਭਲਾ ਹੋਵੇਗਾ? ਜਾਂ ਜਿਹੜੇ ਟਰੱਕਾਂ ਵਾਲੇ, ਸਾਰਿਆਂ ਨੂੰ ਤਾਂ ਮੈਂ ਨਹੀਂ ਆਂਹਦਾ ਵੀ ਕਈ ਵੀ ਆਖਦੇ ਨੇ ਸਾਡਾ ਮਾਲ ਘਟ ਗਿਆ ਜੀ, ਗੱਟੂ ਘਟ ਗਿਆ, ਚਲੋ ਵਿਚਾਰੇ ਦੇ ਦਿੰਦੇ ਨੇ, ਪਰ ਇਹਨਾਂ ਦੀ ਨੰਗਿਆਂ ਪੈਰਾਂ ਦੀ ਕਮਾਈ ਹੈ ਨਾ ਜਿਹੜੀ ਬਾਈ, ਇਹ ਫੁੱਲ ਫੁੱਲ ਕੇ ਨਿਕਲਦੀ। ਇਹ ਹੁਣ ਵਿਚਾਰੇ ਆ ਵੇਖੋ, ਆਹ ਥੱਲਿਓਂ ਆਹ ਸਾਰਾ ਦਾਣਾ ਦਾਣਾ ਇਕੱਠਾ ਕਰਨਾ ਇਹਨਾਂ ਨੇ, ਆਹ ਜਿਹੜੀ ਆਵਾਜ਼ ਕਾਰਡ ਕਰਕੇ ਤੇ ਇਹ ਕਰਨੀ ਇਹਨਾਂ ਗਰੀਬਾਂ ਨੇ। ਤੇ ਸੋ ਇਹ ਬੇਨਤੀ ਏ ਵੀ ਇਹ ਚੋਰੀ ਕਿਉਂ ਨਹੀਂ ਹਟਦੀ ਪਈ? ਚੋਰੀ ਪੰਜਾਬ ਚੋਂ ਕਿਉਂ ਨਹੀਂ ਹਟਦੀ ਪਈ? ਚੋਰੀ ਕਿਉਂ ਨਹੀਂ ਹਟਦੀ? ਕਿ ਚੋਰੀ ਕਰਵਾਈ ਜਾਂਦੀ ਹੈ।
ਇਹ ਹੁਣ ਇੱਥੇ ਮੰਡੀਆਂ ਦੇ ਵਿੱਚ ਕੀ ਬਣਿਆ ਵਾ, ਜਿਹੜੀ ਲੇਬਰ ਹੈ ਨਾ ਮੰਡੀਆਂ 'ਚ, ਲੇਬਰ ਡਰਦੀ ਏ, ਲੇਬਰ ਹੱਥ ਜੋੜਦੀ ਵੀ ਭਾਈ ਮਾਲ ਚੁੱਕਿਆ ਜੇ, ਜੇ ਰਾਤ ਨੂੰ ਕੋਈ ਦੋ ਬੰਦੇ ਗੱਡੀ ਲੈ ਕੇ ਆ ਗਏ ਤਾਂ ਇੱਥੇ ਹਥਿਆਰ ਕੱਢ ਕੇ ਤੇ ਵਿਖਾ ਦਿੱਤਾ ਤੇ ਗੱਡੀ ਭਰ ਕੇ ਲੈ ਗਏ ਤੇ ਅਸੀਂ ਕੀ ਕਰਾਂਗੇ? ਤੇ ਆਹ ਸਾਹਮਣੇ ਥਾਣਾ, ਇੱਥੋਂ ਪਰਲੇ ਪਾਸੇ ਉਹ ਥਾਣਾ ਦਿਖਦਾ ਜੀ, ਥਾਣਾ। ਪਹਿਲੋਂ ਥਾਣਾ ਐਸ ਪਾਸੇ ਸੀ, ਆਹ ਗੱਡੀ ਨੂੰ ਸਾਹਮਣਾ ਕੇ ਜਿੱਥੇ ਉਹ ਟਾਵਰ ਦਿਖਦਾ ਉਹਨੂੰ ਸਾਹਮਣਾ ਥਾਣਾ ਸੀ। ਤਾਂ ਥਾਣੇ ਦੇ ਨਾਲ ਹੀ ਇੱਥੋਂ ਸਿੱਧੀ ਦੁਕਾਨ ਦਿਖਦੀ ਹੋਣੀ, ਉਹ ਦੁਕਾਨ ਬਿਲਕੁਲ ਥਾਣੇ ਦੇ ਨਾਲ ਏ, ਜਿਹੜੀ ਦੁਕਾਨ ਉੱਥੇ ਭੱਜ ਗਈ ਸੀ ਤੇ ਅੱਜ ਤੱਕ ਕੱਖ ਨਹੀਂ ਮਿਲਿਆ। ਤੇ ਆਹ ਕੋਲ ਥਾਣਾ ਹੈ ਜੀ, ਤੇ ਥਾਣੇ ਤੋਂ ਵੀ ਇੱਥੇ ਨਾ ਜਿਹੜੀ ਲੇਬਰ ਵਿਚਾਰੀ ਡਰਦੀ ਪਈ ਵੀ ਸਰਦਾਰ ਜੀ ਮਾਲ ਚੁੱਕਿਆ ਜਾਏ ਤਾਂ ਅਸੀਂ ਗਰੀਬ ਲੋਕ ਆਪਦਾ ਘਰੇ ਜਾਣ ਵਾਲੇ ਬਣੀਏ। ਆਹ ਹਾਲਾਤ ਨੇ ਚੋਰੀਆਂ ਦੇ। ਤੇ ਚੋਰੀ ਕਰਾਉਂਦਾ ਕੌਣ ਹੈ? ਤੁਹਾਨੂੰ ਪਤਾ ਹੀ ਹੈ, ਮੇਰੇ ਕਹਿਣ ਦੀ ਲੋੜ ਨਹੀਂ। ਚੋਰੀ ਕੀਤੀ ਨਹੀਂ ਜਾਂਦੀ, ਚੋਰੀ ਕਰਵਾਈ ਜਾਂਦੀ, ਚੋਰੀ ਕਰਵਾਈ ਜਾਂਦੀ। ਚੋਰ ਫੜਾਉਂਦੇ ਨੇ, ਚੋਰ ਫੜਾਉਂਦੇ ਨੇ। ਹੁਣ ਆਹ ਵੇਖੋ, ਆਹ ਤਰਪਾਲ ਦੇ ਵਿਚਾਰਾ ਮਾਲ ਵਲ ਕੇ ਤੇ ਮੰਜੀਆਂ ਉੱਤੇ ਦਿਖਦੀਆਂ ਪਈਆਂ, ਮੰਜੀਆਂ ਡਾਹ ਕੇ ਉੱਤੇ ਵਿਚਾਰਾ ਪਿਆ। ਮੱਛਰ ਵੇਖੋ, ਤੁਹਾਨੂੰ ਮੈਂ ਦਿਖਾਉਣਾ ਉੱਠ ਕੇ, ਮੱਛਰ ਕਿੱਡਾ ਕਿੱਡਾ ਮੋਟਾ ਮੱਛਰ ਏ, ਜਿਹੜਾ ਰਾਤ ਨੂੰ ਇੱਥੇ ਵੱਢ ਵੱਢ ਖਾਂਦਾ ਇਹਨਾਂ ਨੂੰ। ਤੇ ਇਹ ਵਿਚਾਰੇ ਇੱਥੇ ਲੈ ਕੇ ਰੱਬ ਦਾ ਨਾਂ ਤੇ ਇੱਥੇ ਆਪਦਾ ਬੈਠੇ ਨੇ, ਠੀਕ ਏ। ਆਹ ਵੇਖੋ, ਤੇ ਨਹੀਂ ਤਾਂ ਅੱਗੇ ਦਾਣਾ ਮੰਡੀਆਂ ਦੇ ਵਿੱਚ ਕੋਈ ਗੱਲ ਹੀ ਕੋਈ ਨਹੀਂ ਸੀ ਹੁੰਦੀ। ਆਹ ਦੇਖੋ ਮਾਲ ਪਿਆ ਜਿਹੜਾ ਪਿਆ, ਤੇ ਇਹ ਸਾਰੇ ਜਿੰਨੇ ਨੇ ਇਹ ਵਿਚਾਰੇ, ਉਹ ਵੇਖੋ ਥੱਲੇ ਬੈਠਾ, ਇਹ ਸਾਰੇ ਡਰਦੇ ਵੀ ਮਾਲ ਜਿਹੜਾ ਹੈਗਾ ਚੁੱਕਿਆ ਜਾਏ ਤੇ ਚੁੱਕ ਕੇ ਤੇ ਅਸੀਂ ਘਰਾਂ ਨੂੰ ਜਾਣ ਵਾਲੇ ਬਣੀਏ। ਤੇ ਚੋਰੀ ਜਿਹੜੀ ਵੀ ਚੋਰੀ ਬਹੁਤ ਜ਼ਿਆਦਾ ਵਧੀ ਪਈ, ਤੇ ਸਾਨੂੰ ਡਰ ਆਉਂਦਾ ਵੀ ਜਿਹੜਾ ਇੱਕ ਵੀ ਕਿਸੇ ਦਾ ਫੜ ਇੱਥੇ ਰਹਿ ਗਿਆ ਚੱਕਣ ਵਾਲਾ, ਇੱਕ ਵੀ ਫੜ ਚੱਕਣ ਵਾਲਾ ਰਹਿ ਗਿਆ ਤਾਂ ਭਾਈ ਇੱਥੇ ਵੇਰ ਕੇ ਇਤਬਾਰ ਹੀ ਕੋਈ ਨਹੀਂ ਵੀ ਉਹ ਰਾਤ ਨੂੰ ਦੋ ਬੰਦੇ ਤੁਰੇ ਹੋਣ ਤੇ ਚਾਰ ਲੱਗੇ ਹੋਣ ਹਥਿਆਰ ਲੈ ਕੇ, ਤੇ ਮੁੜ ਕੇ ਆਪਣਾ ਕੀ ਅਸੀਂ ਆਹ ਵੇਖੋ ਹੁਣ ਗੱਡੀਆਂ ਨੇ, ਤੇ ਗੱਡੀਆਂ ਵੀ ਅਸੀਂ ਰਾਤ ਇੱਥੇ ਜੋ ਭਰੀਆਂ ਨੇ, ਇੱਥੇ ਚੁਕੰਨੇ ਹੋ ਕੇ ਬੈਠੇ ਆਂ ਗੱਡੀਆਂ ਦੇ ਵੀ। ਪੰਜਾਬ ਦਾ ਹਾਲਾਤ ਤਾਂ ਯੂਪੀ ਬਿਹਾਰ ਨਾਲੋਂ ਹੀ ਵਧ ਗਿਆ, ਯੂਪੀ ਬਿਹਾਰ ਨਾਲੋਂ ਵੀ। ਇਹ ਯੂਪੀ ਬਿਹਾਰ ਦੇ ਵਿੱਚ ਹਾਲਾਤ ਹੁੰਦੇ ਸੀ, ਪੰਜਾਬ ਦੇ ਵਿੱਚ ਆ ਵੇਖੋ ਸਾਰੀ ਰਾਤ ਵਿਚਾਰੇ ਲੱਗੇ ਰਹਿਣ। ਤੇ ਨਹੀਂ ਤਾਂ ਜੇ ਸੁੱਖ ਸ਼ਾਂਤੀ ਵਾਲਾ ਕੰਮ ਹੁੰਦਾ ਤਾਂ ਇਹ ਵੇਖੋ ਪਾਣੀ ਪੂਣੀ ਪੀਂਦੇ ਪਏ ਨੇ ਹੁਣ ਸਾਹਮਣੇ ਤੁਸੀਂ ਵੇਖੋ, ਸਾਰੀ ਰਾਤ ਦੇ ਸੱਤ ਅੱਠ ਬੰਦੇ ਨੇ, ਇਹਨਾਂ ਨੇ ਗੱਡੀਆਂ ਭਰੀਆਂ ਨੇ ਸਾਰੀ ਰਾਤ ਦੇ ਵਿੱਚ। ਤਾਂ ਜੇ ਅੱਗੇ ਵਾਲਾ ਹਾਲਾਤ ਹੁੰਦਾ ਪਹਿਲਾਂ, ਤਾਂ ਲੋੜ ਹੀ ਨਹੀਂ ਸੀ ਰਾਤ ਨੂੰ ਮਿਹਨਤ ਕਰਨ ਦੀ, ਤੇ ਦਿਨੇ ਦਿਨੇ ਆਪਦਾ ਭਰ ਲੈਂਦੇ। ਆਹ ਹਾਲਾਤ ਨੇ ਪੰਜਾਬ ਦੇ। ਜਿਹੜਾ ਮੁੱਖ ਮੰਤਰੀ ਸਾਹਿਬ ਆਂਹਦਾ ਸੀ ਨਾ ਵੀ ਪੰਜਾਬ 'ਚ ਬੜੀ ਸ਼ਾਂਤੀ ਤੇ ਪੰਜਾਬ ਦੇ ਵਿੱਚ ਬੜਾ ਕੁਛ, ਆਹ ਹੈ ਪੰਜਾਬ ਦੇ ਵਿੱਚ।
ਇਸ ਵੇਲੇ ਚੋਰੀ ਉਤਲੀਆਂ ਬੁਲੰਦੀਆਂ ਤੇ ਪਹੁੰਚ ਗਈ ਪੰਜਾਬ ਦੀ। ਤਾਂ ਇਹ ਅਗਾਂਹ ਬੇਨਤੀ ਲੋਕਾਂ ਨੂੰ ਵੀ ਐਵੇਂ ਤੁਸੀਂ ਪਾਰਟੀਆਂ ਪਾਰਟੀਆਂ ਮਗਰ ਨਾ ਤੁਰੇ ਫਿਰੋ, ਤੁਸੀਂ ਬੰਦਾ ਵੇਖੋ, ਬੰਦਿਆਂ ਨੂੰ ਵੇਖ ਕੇ ਵੋਟਾਂ ਪਾਓ। ਹਾਲਾਤ ਬੜੇ ਪੰਜਾਬ ਦੇ ਮਾੜੇ, ਚੋਰੀ 'ਚ ਹੋਰ ਤੁਸੀਂ ਛੱਡੋ, ਚਲੋ ਖਾਂਦਾ ਖਸਮਾਂ ਨੂੰ, ਆਹ ਜਿਹੜੀ 19 21 ਹੁੰਦੀ ਪਈ, ਇਹ ਸਾਰਾ ਚੋਰੀ ਤੋਂ ਹੁੰਦਾ ਪਿਆ, ਜਿੰਨਾ ਵੀ ਹੁੰਦਾ ਪਿਆ ਨਾ, ਇਹ ਸਾਰਾ ਚੋਰੀ, ਇਹ ਸਾਰਾ ਚਿੱਟੇ ਦੇ ਕਾਰਨ ਹੀ ਹੁੰਦੇ ਆ। ਜਿੰਨੀਆਂ ਚੋਰੀਆਂ ਹੁੰਦੀਆਂ ਪਈਆਂ, ਚਿੱਟੇ ਦੇ ਕਾਰਨ ਹੁੰਦੀਆਂ ਪਈਆਂ ਨੇ। ਫਿਰੋਜ਼ਪੁਰ ਦੇ ਵਿੱਚ ਮੈਂ ਤੁਹਾਨੂੰ ਦੱਸਦਾ, 15 ਸਾਲ ਦਾ, ਮੈਂ 15 ਕੁ ਸਾਲ ਦਾ ਮੁੰਡਾ ਹੋਣਾ ਜਿਹੜਾ ਚਿੱਟਾ ਲੈ ਕੇ ਆਇਆ ਸਾਡੇ ਕੋਲ, ਉੱਥੇ ਖੜੋਤਾ ਰਿਹਾ ਮੋਟਰਸਾਈਕਲ ਤੇ, ਤਿੰਨ ਜਣੇ ਸੀ ਤੇ ਉਹ ਉੱਥੇ ਆਂਹਦਾ, "ਬਾਪੂ ਲੈ ਲਓ ਚਿੱਟਾ।" ਮੈਂ ਕਿਹਾ ਵੀ ਅਸੀਂ ਚਿੱਟਾ ਕੀ ਕਰਨਾ? ਆਂਹਦਾ, ਮੈਂ ਉਹਨੂੰ ਪੁੱਛਿਆ, ਮੈਂ ਜ਼ਿੰਦਗੀ 'ਚ ਪਹਿਲੀ ਵਾਰੀ ਵੇਖਿਆ ਚਿੱਟਾ ਉੱਧਰ, ਤੇ ਮੈਂ ਕਿਹਾ ਵੀ ਇਹ ਕੀ ਰੇਟ ਰੂਟ ਦਾ ਜੀ? ਮੈਨੂੰ ਉਹਦਾ 300 ਦਾ ਖਣੀ 300 ਆ, 300 ਦੇ ਖਣੀ ਨਾ, ਸੌਰੀ, 500 ਦੇ ਕਿ 1000 ਦੇ ਤਿੰਨ ਨਗ ਦੱਸਿਆ ਉਹਨੇ। ਮੈਂ ਕਿਹਾ ਭਰਾਵਾ ਲੈ ਜਾ, ਅਸੀਂ ਕੀ ਕਰਨੇ ਨੇ, ਅਸੀਂ ਕੀ ਕਰਨੇ, ਅਸੀਂ ਇਸ ਚੀਜ਼ ਦੇ ਗਾਹਕ ਨਹੀਂ ਹੈਗੇ, ਤੇ ਲੈ ਜਾ। ਤੇ ਜਿਹੜੇ ਤੁਸੀਂ ਦੱਸੋ 15, 16, 16 ਸਾਲ ਦੇ ਮੁੰਡੇ ਚੱਕੀ ਫਿਰਦੇ ਨੇ, ਤੇ ਉਹ ਕੀ ਕੀ ਕਰਨਗੇ? ਜਿਹੜੇ ਚੁੱਕੀ ਫਿਰਦੇ ਨੇ ਉਹ ਪੀਣਗੇ ਨਾ ਚਿੱਟਾ? ਉਹ ਪੀਣਗੇ ਨਾ? ਤੇ ਉਹਨਾਂ ਦੇ ਮਾਂ ਪਿਓ ਜਿਹੜੇ ਨੇ ਉਹ ਖੁਸ਼ ਹੁੰਦੇ ਨੇ ਘਰੇ ਵੀ ਸਾਡੇ ਮੁੰਡੇ ਵੀ ਭਾਈ ਪੈਸੇ ਬਣਾ ਕੇ ਲਿਆਉਂਦੇ ਨੇ। ਇਹ ਤਾਂ ਨਹੀਂ ਪਤਾ ਵੀ ਇਹ ਨਿਰੀ ਨਿਰੀ ਮੌਤ ਹੈ। ਤੇ ਚਿੱਟਾ ਵਿਕਾਉਂਦੀ ਕੌਣ ਪਈ? ਸਾਡੀ ਪੰਜਾਬ ਪੁਲਿਸ। ਸਵਾਲ ਹੀ ਨਹੀਂ ਪੈਦਾ ਹੁੰਦਾ। ਜਿੱਥੇ ਉਹ ਬੰਦੇ ਖੜੋਤੇ ਨਾ, ਉੱਥੋਂ ਸਿਰਫ 10-15 ਕਦਮਾਂ ਦੇ ਨਾਲ ਹੀ ਚੌਂਕੀ ਏ, ਚੌਂਕੀ ਇਹ ਸ਼ਰੇਆਮ ਚੁੱਕ ਕੇ ਤੁਰੇ ਫਿਰਦੇ ਨੇ। ਸ਼ਹਿਰਾਂ 'ਚ ਤਾਂ ਇੰਨਾ ਜ਼ਿਆਦਾ ਹੋ ਗਿਆ ਨਾ ਚਿੱਟਾ, ਤੇ ਵੇਚਦੇ ਕੌਣ ਪਏ ਨੇ? ਜੇ ਹੁਣ ਮੈਂ ਜਾਤ ਪਾਤ ਦੀ ਗੱਲ ਕੀਤੀ ਤੇ ਫੇਰ ਅਗਲਾ ਆਖੇਗਾ ਵੀ ਯਾਰ ਤੂੰ ਜਾਤ ਪਾਤ ਦੀ ਗੱਲ ਪਿਆ ਕਰਨਾ। ਮੈਂ ਵੀ ਸਿੱਖਾਂ ਦੇ ਮੁੰਡੇ ਤੇ ਜਿਹੜੇ ਆ ਸੌਂਸੀ, ਸੌਂਸੀ, ਸੌਂਸੀ। ਬਾਕੀ ਤੁਸੀਂ ਹੋਰ ਛੱਡੋ, ਫਿਰੋਜ਼ਪੁਰ ਦੇ ਰੋਡ ਦੇ ਉੱਤੇ ਘਰ ਏ, ਰੋਡ ਦੇ ਉੱਤੇ, ਤੇ ਉਹਦੇ ਕੋਲੇ ਪੰਜ ਕਿ ਛੇ ਗੱਡੀਆਂ ਦੱਸਿਆ ਸਾਨੂੰ ਬੰਦੇ ਨੇ, ਤੇ ਗੱਡੀ ਭਰ ਕੇ ਆਉਂਦੀ ਤੇ ਆਉਂਦੀ ਸਿੱਧੀ ਗੱਡੀ ਉਹ ਆਪਦੀ ਹਵੇਲੀ 'ਚ ਬੈਕ ਕਰ ਲੈਂਦਾ ਅੰਦਰ। ਹਵੇਲੀ 'ਚ ਬੈਕ ਕਰਕੇ ਤੇ ਸਾਰੀ ਗੱਡੀ ਨਿਚੋੜਦਾ ਉਹ, ਸਾਰੀ ਗੱਡੀ 'ਚੋਂ ਮਾਲ ਕੱਢਦਾ ਉਹ, ਸਾਰੀ ਗੱਡੀ 'ਚੋਂ ਮਾਲ ਕੱਢ ਕੇ ਤੇ ਅਗਾਂਹ ਜਿਹੜੇ ਗਡਾਊਨਾਂ 'ਚ ਮਾਲ ਪੂਰਾ ਕਰਾਉਂਦਾ ਉਹ। ਬਾਊਆਂ ਨੂੰ ਮਿਲ ਕੇ, ਬਾਊਆਂ ਨੂੰ ਮਿਲ ਕੇ ਮਾਲ ਪੂਰਾ ਉੱਥੇ ਕਰਾਉਂਦੇ ਨੇ। ਤੇ ਉਹ ਜਿਹੜਾ ਮਾਲ ਪੂਰਾ ਕਰਾਉਂਦਾ, ਕਿਹੜੇ ਤਰੀਕੇ ਨਾਲ ਕਰਾਉਂਦਾ, ਕਿਵੇਂ ਕਰਾਉਂਦਾ, ਅਸੀਂ ਤਾਂ ਹੈਰਾਨ ਆ ਯਾਰ ਸੁਣ ਸੁਣ ਕੇ। ਉਹ ਮੈਂ ਬਾਊਆਂ ਨੂੰ ਪੁੱਛਿਆ, ਮੈਂ ਕਿਹਾ ਕਿਵੇਂ ਆਉਂਦੇ ਬਾਊ? ਇਹ ਸਾਰੇ ਬਦਮਾਸ਼ ਹੁੰਦੇ, ਕੀ ਕਰੀਏ? ਪੁਲਿਸਾਂ ਦੇ ਕਰਦੀ ਕੱਖ ਨਹੀਂ, ਇੱਧਰੋਂ ਫੜਾਈ ਦਾ ਤੇ ਇੱਧਰੋਂ ਪੁਲਿਸ ਇਹਨਾਂ ਨੂੰ ਛੱਡ ਦਿੰਦੀ। ਉਹਦੇ ਕੱਲ੍ਹ ਨੂੰ ਅਸੀਂ ਆਪਦੇ ਜਵਾਕ ਥੋੜ੍ਹੇ ਮਰਾਉਣੇ ਨੇ। ਜਿਹੜੇ ਬਾਊ ਨੇ ਉਹ ਵੀ ਉੱਥੇ ਡਰੀ ਜਾਂਦੇ ਨੇ, ਉਹ ਵੀ ਉੱਥੇ ਡਰੀ ਜਾਂਦੇ ਨੇ। ਤੇ ਇੱਕ ਮੈਂ ਤੁਹਾਨੂੰ ਹੋਰ ਦੱਸਦਾ, ਸਾਡੇ ਲੱਖੋਕੇ ਯੂਨੀਅਨ ਦੀਆਂ ਗੱਡੀਆਂ ਗਈਆਂ ਨੇ, ਪ੍ਰਗਟ ਸਾਹਿਬ ਦੀਆਂ ਗੱਡੀਆਂ ਉੱਥੇ, ਤੇ ਸਾਡੀਆਂ ਗੱਡੀਆਂ ਦੇ ਕੋਈ ਲਾਗੇ ਨਹੀਂ ਆਇਆ, ਸਾਡੀਆਂ ਗੱਡੀਆਂ ਦੇ ਕੋਈ ਚੋਰੀ ਵਾਲਾ ਲਾਗੇ ਨਹੀਂ ਆਇਆ। ਇੱਕ ਦੋ ਹੀ ਬੰਦੇ ਜਾਗਦੇ ਸੀ ਤੇ ਆਉਂਦੇ ਸੀ, ਗੇੜਾ ਮਾਰ ਕੇ ਤੇ ਤੁਰ ਜਾਂਦੇ ਸੀ। ਉਹਨਾਂ ਨੂੰ ਪਤਾ ਹੀ ਬੰਦੇ ਜਾਗਦੇ ਪਏ ਨੇ ਤੇ ਵੱਢਣਗੇ, ਬੁਰੀ ਭੈੜੀ ਤਰ੍ਹਾਂ ਸਾਨੂੰ ਵੱਢਣਗੇ, ਤੇ ਉਹ ਤੁਰ ਜਾਂਦੇ ਸੀ। ਆਹ ਹਾਲਾਤ ਹੋਏ ਪਏ ਨੇ ਪੰਜਾਬ ਦੇ। ਲੋਕ ਤਾਂ ਆਂਹਦੇ ਭਲਾ ਭਲਾ ਕਿਹੜੇ ਕਿਹੜੇ ਪਾਸੋਂ। ਇਹ ਝਾੜੂ ਪਾਰਟੀ ਨੇ ਤਾਂ, ਇਹਨੇ ਮੁੱਖ ਮੰਤਰੀ ਨੇ ਤਾਂ ਯਾਰ 20 ਪਜਾਤੀ ਫੜ ਕੇ, ਇਹਦੇ ਤੇ ਬੜਾ ਮਾਣ ਸੀ ਲੋਕਾਂ ਨੂੰ। ਹਾਂ ਚਲੋ ਇਹਨੇ ਚੰਗੇ ਕੰਮ ਵੀ ਕੀਤੇ ਨੇ, ਆਪਾਂ ਇਹ ਨਹੀਂ ਆਂਹਦੇ, ਇਹਨੇ ਚੰਗੇ ਕੰਮ ਵੀ ਕੀਤੇ ਨੇ, ਜਿਹੜੇ ਚੰਗੇ ਕੀਤੇ ਨੇ ਉਹ ਵੀ ਇਹਨੇ ਬਹੁਤ ਚੰਗੇ ਕੀਤੇ ਨੇ। ਪਰ ਜਿਹੜਾ ਚੋਰੀ ਦਾ ਕੰਮ ਹੈ ਨਾ, ਜੇ ਕਿਤੇ ਪਤੰਦਰ ਦੋ ਕੰਮ ਰੋਕ ਲੈਂਦਾ, ਇੱਕ ਚੋਰੀ ਤੇ ਇੱਕ ਚਿੱਟਾ, ਬਸ, ਤੇ ਇਹਨੂੰ ਕੋਈ ਵੀ ਬੰਦਾ ਹਰਾਉਣ ਵਾਲਾ ਜੰਮਿਆ ਹੀ ਨਹੀਂ ਸੀ। ਜਿਵੇਂ ਇਹਨੇ ਪੈਨਸ਼ਨਾਂ ਪੁਨਸ਼ਨਾਂ ਬੰਦ ਕੀਤੀਆਂ ਸੀ ਨਾ ਆਉਂਦਿਆਂ ਹੀ, ਤੇ ਇਹਨੂੰ ਕੋਈ ਬੰਦਾ ਜੰਮਿਆ ਨਹੀਂ ਸੀ ਹਰਾਉਣ ਵਾਲਾ। ਪਰ ਇਹਨੇ ਬੜੀ ਵੱਡੀ ਗਲਤੀ ਕਰ ਲਈ, ਬੜੀ ਵੱਡੀ। ਇਹਨੂੰ ਹੁਣ ਹੀ ਪਤਾ ਲੱਗ ਜਾਏਗਾ। ਆ ਜਿਹੜੇ ਹੁਣ 13 ਆਂਹਦਾ ਸੀ ਨਾ ਵੀ ਮੈਂ 13, ਇਹਨਾਂ 'ਚੋਂ ਪਤਾ ਲੱਗ ਜਾਏਗਾ ਵੀ ਕਿੰਨੇ ਕੁ ਜਿੱਤਦੇ ਨੇ। ਦਿਸੀ ਜਾਂਦਾ ਵੀ ਲੋਕ ਕਿੰਨੀਆਂ ਕੁ ਵੋਟਾਂ ਪਾਉਂਦੇ ਨੇ, ਕਿੰਨਾ ਕਿੰਨਾ ਲੋਕ ਵਿਰੋਧ ਪਏ ਕਰਦੇ, ਲੋਕ ਵੋਟਾਂ ਕੀ ਪਾਉਣੀਆਂ ਲੋਕਾਂ ਨੇ। ਇਸ ਕਰਕੇ ਬੇਨਤੀ ਹੈ ਵੀ ਪਾਓ ਵੋਟਾਂ ਪਾਉਣੀਆਂ ਸੋਚ ਸਮਝ ਕੇ ਪਾਓ, ਸੁੱਖ ਦੀ ਜਾਨ ਆਪਦੀ ਟਿਕਾਣੇ ਲਿਆਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। BK TV channel 12678 YouTube, Instagram, share, follow ਕਰ ਲਿਆ।